ਪਾ ਅੱਜ ਜਿਹੜੀ ਤਾਰੀਖ ਸੀਗੀ ਉਸ 'ਚ ਅੱਜ ਪਹਿਲੀ ਤਾਰੀਖ ਸੀ ਸਾਡੀ ਜਿਹੜੀ ਫਾਸਟ ਟਰ ਕੋਰਟ 'ਚ ਸੀ ਤੇ ਇਹ ਮੁਕਦਮਾ ਆਲਰੇਡੀ ਜਿਹੜਾ ਹੈ ਫਾਸਟ ਟਰ ਕੋਰਟ 'ਚ ਚਲੇ ਗਿਆ ਜੀ ਜੋ ਇੱਥੇ ਫਾਸਟ ਟਰ ਕੋਰਟ ਮੈਡਮ ਮਨਪ੍ਰੀਤ ਕੌਰ ਦੀ ਅਦਾਲਤ 'ਚ ਅੱਜ ਉੱਥੇ ਸਾਡੀ ਪਹਿਲੀ ਤਾਰੀਖ ਸੀਗੀ ਤੇ ਦੋਸ਼ੀ ਨੂੰ ਉਹਦੇ ਮੁਤਾਬਕ ਅੱਜ ਵੀਡੀਓ ਕਾਨਫਰੈਂਸਿੰਗ ਨੂੰ ਫਿਜ਼ੀਕਲੀ ਨਹੀਂ ਲੈ ਕੇ ਆਇਆ ਬਟ ਉਹ ਵੀਡੀਓ ਕਾਨਫਰੈਂਸਿੰਗ ਥਰੂ ਉਹਨੂੰ ਪੇਸ਼ ਕੀਤਾ ਗਿਆ ਕੋਰਟ 'ਚ ਤੇ ਜਿਹੜੀ ਅਗਲੀ ਤਾਰੀਖ ਹੈ ਉਹ ਸਾਡੀ ਹੈ 8 10 8 ਅਕਤੂਬਰ ਜਿਹੜੀ ਹੈ ਉਹ ਪਾਕਤੀ ਹੈ ਤੇ ਪੁਲਿਸ ਨੂੰ ਵੀ ਰਿਪੋਰਟ ਪੇਸ਼ ਕਰਨ ਦੇ ਬਿਲਕੁਲ ਪੁਲਿਸ ਵੱਲੋਂ ਵੀ ਜਿਹੜੀ ਕਾਰਵਾਈ ਉਹ ਚੱਲ ਰਹੀ ਆ ਕੱਲ ਵੀ ਅਸੀਂ ਜੋ ਇਨਵੈਸਟੀਗੇਸ਼ਨ ਚ ਜਿਹਦੇ ਬਿਆਨ ਵੀ ਵਗੈਰਾ ਆਪਾਂ ਕਰਾਣੇ ਹੁੰਦੇ ਆ ਉਹ ਮਾਂਜਕ ਅਦਾਲਤ ਚ ਵੀ ਕਰਵਾਣੇ ਹੁੰਦੇ ਆ ਉਹ ਵੀ ਕਰਵਾਏ ਆ ਤੇ ਉਹ ਰੈਗੂਲਰ ਸਾਡਾ ਕੰਮ ਚੱਲ ਰਿਹਾ ਜੀ ਇਨਵੈਸਟੀਗੇਸ਼ਨ ਰਿਪੋਰਟ ਵੀ ਜਲਦੀ ਪੇਸ਼ ਕੀਤੀ ਜਾਊਗੀ ਇੱਕ ਹਾਈ ਕੋਰਟ ਦੇ ਵਿੱਚ ਵਕੀਲ ਸਾਹਿਬ ਨੇ ਕੋਈ ਜੀ ਉਹਨਾਂ ਨੇ ਇੱਕ ਰਿਪਰੈਜ਼ੈਂਟੇਸ਼ਨ ਪਟੀਸ਼ਨ ਪਾਈ ਸੀ ਵੀ ਆ ਤੇ ਉਹਨੂੰ ਲੈ ਕੇ ਪਰਿਵਾਰ ਨੂੰ ਕਿਸ ਤੂੰ ਪਰਤੂ ਇੱਕ ਸਾਡੀ ਸਹਿਮਤੀ ਤੋਂ ਬਿਨਾ ਕੀਤਾ ਗਿਆ ਹੈ ਬੀ ਆ ਫੈਕਟ ਪੈ ਰਿਹਾ ਕਿਸ ਤੇ ਬਿਲਕੁਲ ਦੀ ਉਹ ਰਿਪਰੈਜ਼ੈਂਟੇਸ਼ਨ ਦੀ ਇੱਕ ਨਿਊਜ਼ ਪਹਿਲਾਂ ਚੱਲੀ ਸੀਗੀ ਤੇ ਉਹ ਬਿਲਕੁਲ ਫੇਕ ਨਿਊਜ਼ ਐ ਐਦਾ ਦੀ ਪਰਿਵਾਰ ਵੱਲੋਂ ਨਾ ਤਾਂ ਕੋਈ ਸਾਈਨ ਕੀਤਾ ਗਏ ਨਾ ਉਹਨਾਂ ਨੂੰ ਰਿਪਰੈਜ਼ੈਂਟ ਕਰਨ ਲਈ ਕੋਈ ਅਥਾਰਟੀ ਦਿੱਤੀ ਗਈ ਤੇ ਨਾ ਹੀ ਇਹਨਾਂ ਨਾਲ ਕਦੀ ਕੋਈ ਕੰਟੈਕਟ ਹੋਇਆ ਉਹ ਰਿਪਰੈਜ਼ੈਂਟੇਸ਼ਨ ਉਹ ਵਕੀਲ ਸਾਹਿਬ ਖੁਦ ਹੀ ਚਲਾ ਰਹੇ ਨੇ ਜਾਂ ਮੀਡੀਆ ਜਾਂ ਕੀ ਫੇਕ ਫੋਟੋ ਐ ਇਹਦੇ ਬਾਰੇ ਨਾ ਮੇਰੀ ਨੋਲੇਜ ਐ ਨਾ ਮੈਂ ਉਹਨਾਂ ਨੂੰ ਕਦੀ ਡਾਇਰੈਕਸ਼ਨ ਦਿੱਤੀ ਆ ਨਾ ਮੇਰੇ ਨਾਲ ਕਦੀ ਉਹਨਾਂ ਦਾ ਕੰਟੈਕਟ ਹੋਇਆ ਉਹ ਮੀਡੀਆ 'ਚ ਚੱਲ ਰਹੀ ਆ ਜੀ ਉਹ ਪਤਾ ਨਹੀਂ ਕਿਵੇਂ ਚੱਲ ਰਹੀ ਆ ਸਾਡੀ ਨੌਲੇਜ ਉਹਦੇ ਬਾਰੇ ਕੁਛ ਨਹੀਂ ਆ ਕਿਸੇ ਵੀ ਵਕੀਲ ਵੱਲੋਂ ਤੁਹਾਡੀ ਨਾਲ ਕੋਈ ਕੰਟੈਕਟ ਕੀਤਾ ਗਿਆ ਹੋਵੇ ਨਹੀਂ ਮੇਰੇ ਨਾਲ ਉਹ ਬੰਦਾ ਜਿਹੜਾ ਸੀਗਾ ਕਦੀ ਕੰਟੈਕਟ 'ਚ ਨਹੀਂ ਆਇਆ ਨਾ ਮੈਂ ਉਹਨੂੰ ਜਾਣਦਾ ਜੀ ਠੀਕ ਹੈ ਤੇ ਪਰਿਵਾਰ ਪਰਿਵਾਰ ਤੱਕ ਪਹੁੰਚੀ ਹੁੰਦਾ ਜਾਂ ਪਰਿਵਾਰ ਦੇ ਉੱਤੇ ਤੱਕ ਪਹੁੰਚੀ ਤੇ ਉਹ ਕਿ ਭਾਈ ਸਾਡੀ ਸਹਿਮਤ ਤੋਂ ਬਿਨਾਂ ਸਾਨੂੰ ਭਰੋਸੇ 'ਚ ਲੈ ਲੈਣਾ ਕਿਵੇਂ ਕਰਨਾ ਆ ਪਰਿਵਾਰ ਨਾਲ ਵੀ ਮੈਂ ਗੱਲ ਕੀਤੀ ਸੀਗੀ ਪਰਿਵਾਰ ਵੱਲੋਂ ਵੀ ਮੈਨੂੰ ਇਹੀ ਦੱਸਿਆ ਗਿਆ ਕਿ ਮੈਂ ਆਪ ਸਾਡੇ ਵੱਲੋਂ ਨਾ ਕੋਈ ਅਥਾਰਟੀ ਦਿੱਤੀ ਗਈ ਨਾ ਅਸੀਂ ਜਾਣਦੇ ਆ ਨਾ ਹੀ ਉਹ ਨਿਊਜ਼ ਬਾਰੇ ਸਾਨੂੰ ਪਤਾ ਹੈ ਇਹਨਾਂ ਨੇ ਵੀ ਮੀਡੀਆ 'ਚ ਨਿਊਜ਼ ਦੇਖੀ ਸੀਗੀ ਉਹ ਕਿ ਉਹ ਜਿਹੜੀ ਫੋਟੋ ਇੱਕ ਚੱਲ ਰਹੀ ਆ ਕੋਈ ਗੌਰਵ ਅਰੋੜਾ ਵਕੀਲ ਸਾਹਿਬ ਨੇ ਉਹਨਾਂ ਵੱਲੋਂ ਚੱਲ ਰਹੀ ਆ ਤੇ ਇਹਨਾਂ ਵੱਲੋਂ ਵੀ ਕੋਈ ਅਥਾਰਟੀ ਨਹੀਂ ਆ ਜੀ ਤੇ ਮੇਰੇ ਵੱਲੋਂ ਵੀ ਕੋਈ ਅਥਾਰਟੀ ਉਹ ਉਹ ਜਿਹੜੀ ਨਿਊਜ਼ ਚੱਲਦੀ ਪਈ ਉਹ ਸਾਰੀ ਫੇਕ ਹੈ ਜੀ ਉਹ ਸਾਡੇ ਵੱਲੋਂ ਕੋਈ ਅਸੀਂ ਏਦਾਂ ਦਾ ਕੋਈ ਨਹੀਂ ਕੀਤਾ ਹੈਗਾ ਕੇਸ ਕੋਈ ਉਹਨੂੰ ਲਾਇਆ ਨਹੀਂ ਨਾ ਉਹ ਨਹੀਂ ਸਾਡੇ ਨਾਲ ਕੋਈ ਗੱਲਬਾਤ ਕੀਤੀ ਆ ਇਹ ਸਾਰਾ ਕੁਝ ਫੇਕ ਹੈ ਜੀ। ਉਹ ਵਕੀਲ ਸਾਹਿਬ ਨੇ ਤੁਹਾਡੇ ਤੱਕ ਪਹੁੰਚ ਦਿੱਤੀ ਜਦੋਂ ਉਹਨਾਂ ਨੇ ਕੋਈ ਰਿਪਰੈਜ਼ੈਂਟੇਸ਼ਨ ਰਿਟ ਫਾਈਲ ਕੀਤੀ ਹੈ ਸਾਡੇ ਨਾਲ ਪਰਿਵਾਰ ਨਾਲ ਗੱਲਬਾਤ ਕੀਤੀ ਸੀ ਬਈ? ਨਹੀਂ ਜੀ ਸਾਡੇ ਕੋਲ ਨਹੀਂ ਕੋਈ ਆਇਆ ਜੀ। ਤੁਹਾਡੇ ਨਾਲ ਫੋਨ ਵਗੈਰਾ ਤੇ ਗੱਲਬਾਤ ਕੁਝ ਵੀ ਨਹੀਂ ਜੀ ਗੱਲ ਵੀ ਨਹੀਂ। ਅਸੀਂ ਵੀ ਸੋ ਕੋ ਸਨਵਾ ਫੇਸਬੁੱਕ ਤੇ ਪਤਾ ਲੱਗਾ ਜੀ ਵੀ ਇਦਾਂ ਇਦਾਂ ਕਰਕੇ ਸਾਡੇ ਵਕੀਲ ਸਾਹਿਬ ਨੇ ਦੱਸਿਆ ਵੀ ਵੀ ਕਿਸੇ ਨੇ ਵੀ ਆ ਕੀਤਾ ਆ। ਅਸੀਂ ਸਾਨੂੰ ਉਹਦੇ ਬਾਰੇ ਕੋਈ ਨਹੀਂ ਪਤਾ ਹੈਗਾ ਜੀ। ਕੋਈ ਇਹ ਰਿਟ ਤਿਆਰ ਕਰਨ ਤੋਂ ਬਾਅਦ ਤੁਹਾਡੇ ਤੱਕ ਪਹੁੰਚੀ ਕੀਤੀ ਵੀ ਹੋਵੇ ਜਾਂ ਫੋਨ ਆਇਆ ਹੋਵੇ? ਨਹੀਂ ਜੀ ਕੋਈ ਨਹੀਂ ਸਾਡੇ ਤੱਕ। ਸਾਡੇ ਕੋਲ ਅੱਜ ਤਾਰੀਖ ਸੀਗੀ ਕੇਸ ਦੀ ਹਾਂਜੀ ਅੱਜ ਤਾਰੀਖ ਸੀਗੀ ਜੀ ਤੇ ਅੱਜ ਉਹ ਫਾਸਟ ਟਰੈਕ ਕੋਰਟ ਤੇ ਉਹਦਾ ਹੋਈ ਹੈ ਜੀ ਵੀਡੀਓ ਕਾਨਫਰੈਂਸ ਰਾਈ ਉਹਦੀ ਤੇ ਹੁਣ ਅਗਲੀ ਤਾਰੀਖ ਜਿੱਦਾਂ 8 ਤਾਰੀਖ ਦਿੱਤੀ ਹੈ ਜੀ 8 10